ਧਿਆਨ ਇੱਧਰ ਰੱਖੀਏ। ਭਗਤ ਰਵਿਦਾਸ ਮਹਾਰਾਜ ਨੂੰ ਪੜ੍ਹਨ ਵਾਸਤੇ ਪਾਇਆ, ਕਹਿੰਦੇ ਬੜੀ ਜਿਹੜੀ ਉਹਨਾਂ ਨੂੰ ਨਿਰਾਦਰ ਦਾ ਸਾਹਮਣਾ ਕਰਨਾ ਪਿਆ, ਬਹੁਤ ਨਿਰਾਦਰ ਉਹਨਾਂ ਦਾ ਹੋਇਆ। ਤੁਸੀਂ ਬਹੁਤਾ ਦੂਰ ਕੀ ਆਪਾਂ ਜਾਣਾ ਆ, ਥੋੜੇ ਸਮੇਂ ਦੀ ਗੱਲ, ਡਾਕਟਰ ਭੀਮ ਰਾਓ ਅੰਬੇਦਕਰ ਨੂੰ ਵੀ ਜਦੋਂ ਪੜ੍ਹਨ ਜਾਇਆ ਜਾਂਦਾ, ਉਹਨੂੰ ਕਲਾਸ ਦੇ ਅੰਦਰ ਨਹੀਂ ਬਿਠਾਉਂਦੇ, ਬਾਹਰ ਚਾਟ ਤੇ ਬਿਠਾਉਂਦੇ ਆ। ਉਹਦੀ ਜਿਹੜੀ ਉਹਦੀ ਕੀ ਕਹਿੰਦੇ ਹੁੰਨੇ ਆ ਆਪਾਂ, ਰਿਕਗਨੀਸ਼ਨ ਕਹਿ ਦਿੰਦੇ ਨੇ ਵੈਸੇ ਤਾਂ, ਉਹਨੂੰ ਉਹ ਵੀ ਨਹੀਂ ਕੀਤਾ ਜਾਂਦਾ, ਰਿਕਗਨਾਈਜ਼ ਭਾਵ ਕਿ ਸਨਮਾਨਿਤ ਵੀ ਨਹੀਂ ਕੀਤਾ ਜਾਂਦਾ। ਜਦੋਂ ਉਹ ਕਿਤੇ ਅੱਵਲ ਦਰਜੇ ਤੇ ਆ ਜਾਂਦੇ, ਕਦੇ ਕਿਤੇ ਪਹਿਲੇ ਦਰਜੇ ਤੇ ਆ ਜਾਂਦੇ, ਉਹਨਾਂ ਨੂੰ ਸਨਮਾਨਿਤ ਵੀ ਨਹੀਂ ਸੀ ਕੀਤਾ ਜਾਂਦਾ। ਕਿਉਂ? ਕਿਉਂਕਿ ਤੁਸੀਂ ਨੀਵੀਂ ਜਾਤ ਦੇ ਹੋ, ਤੁਸੀਂ ਸ਼ੂਦਰ ਹੋ। ਪਰ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਰੱਬ ਦੀ ਧਰਤੀ ਦੇ ਉੱਤੇ ਅੱਜ ਰੌਲਾ ਪਾਇਆ ਜਾਂਦਾ ਵੀ ਜਿਹੜਾ ਇਸ ਦੇਸ਼ ਨੂੰ ਵੰਡਣ ਦੀ ਗੱਲ ਕਰੂਗਾ ਉਹ ਬੰਦਾ ਇੱਕ ਤਰ੍ਹਾਂ ਦਾ ਦੇਸ਼ ਧਰੋਹੀ ਮੰਨਿਆ ਜਾਊਗਾ। ਮੈਂ ਕਹਿੰਦਾ ਤੁਸੀਂ ਇੱਕ ਦੇਸ਼ ਨੂੰ ਵੰਡਣ ਦੀ ਗੱਲ ਕਰਦੇ ਹੋ, ਜਿਨ੍ਹਾਂ ਨੇ ਰੱਬ ਦੀ ਬਣਾਈ ਹੋਈ ਕੁਦਰਤ ਨੂੰ ਵੰਡਿਆ, ਉਹਨਾਂ ਦੇ ਉੱਤੇ ਕਦੋਂ ਆਪਾਂ ਇਹ ਦੇਸ਼ ਧਰੋਹ ਲਾਵਾਂਗੇ? ਉਹਨਾਂ ਦੇ ਉੱਤੇ ਕਦੋਂ ਬ੍ਰਹਿਮੰਡ ਧਰੋਹ ਲਾਵਾਂਗੇ? ਉਹਨਾਂ ਦੇ ਉੱਤੇ ਕਦੋਂ ਅਸੀਂ ਰੱਬ ਦਾ ਧਰੋਹ ਲਾਵਾਂਗੇ? ਬਈ ਤੁਸੀਂ ਲੋਕ ਜਾਤਾਂ 'ਚ ਵੰਡੇ, ਤੁਸੀਂ ਲੋਕ ਵਰਣਾਂ ਵਿੱਚ ਵੰਡੇ, ਤੁਸੀਂ ਲੋਕਾਂ ਨੂੰ ਊਚ ਨੀਚ ਦੇ ਭੇਦ ਭਾਵ ਦੇ ਵਿੱਚ ਵੰਡਿਆ, ਤੇ ਉਹ ਕੀ ਰੱਬ ਦੇ ਵਿੱਚ ਰੱਬ ਦਾ ਖੰਡਨ ਨਹੀਂ ਕੀਤਾ ਅਸੀਂ? ਰੱਬ ਨੇ ਇੱਕ ਬੰਦਾ ਪੈਦਾ ਕੀਤਾ, ਰੱਬ ਨੇ ਇੱਕ ਇਨਸਾਨ ਬਣਾਇਆ, ਪਰ ਉਸ ਇਨਸਾਨ ਦੀਆਂ ਅੱਗੇ ਕਿੰਨੀਆਂ ਹੀ ਕਿਸਮਾਂ। ਦੇਖੋ, ਦੇਸ਼ਾਂ ਦੀਆਂ ਸਰਹੱਦਾਂ ਦੂਰ ਦੂਰ ਹੋਣ ਦੇ ਨਾਲ ਜਿਹੜਾ ਬੰਦੇ ਦੀ ਬੋਲੀ ਵਿੱਚ, ਬੰਦੇ ਦੇ ਪਹਿਰਾਵੇ ਦੇ ਵਿੱਚ, ਬੰਦੇ ਦੇ ਰਹਿਣ ਸਹਿਣ ਦੇ ਵਿੱਚ ਫਰਕ ਜ਼ਰੂਰ ਪੈ ਜਾਂਦਾ ਹੈ, ਪਰ ਬੰਦੇ ਦੀ ਊਚ ਨੀਚ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਹੁੰਦਾ, ਸਭ ਬਰਾਬਰ ਹੀ ਹੁੰਦੇ ਨੇ। ਭਗਤ ਰਵਿਦਾਸ ਜੀ ਮਹਾਰਾਜ ਦਾ ਜੀਵਨ ਇਸੇ ਚੀਜ਼ ਦੇ ਉੱਤੇ ਬਤੀਤ ਹੋਇਆ। ਉਹਨਾਂ ਨੇ ਪਹਿਲਾਂ ਹੀ ਇੱਕ ਲਕੀਰ ਖਿੱਚਤੀ ਵੀ ਅਸੀਂ ਉਸ ਪਾਸੇ ਨਹੀਂ ਜਾਣਾ ਜਿਸ ਪਾਸੇ ਰੱਬ ਦੀ ਕਾਇਨਾਤ ਨੂੰ ਵੰਡਿਆ ਹੋਇਆ। ਅਸੀਂ ਉਸ ਸ਼ਹਿਰ ਦੇ ਵਾਸੀ ਹਾਂ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਿਹ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨ ਤਰਸ ਜਵਾਲ। ਕਹਿੰਦੇ ਉੱਥੇ ਕਿਸੇ ਨੂੰ ਕੋਈ ਖੌਫ ਨਹੀਂ, ਉੱਥੇ ਕਿਸੇ ਦੇ ਉੱਤੇ ਕੋਈ ਟੈਕਸ ਨਹੀਂ ਲਾਏ ਜਾਂਦੇ, ਕਿਸੇ ਤੋਂ ਕੋਈ ਕਰ ਨਹੀਂ ਵਸੂਲਿਆ ਜਾਂਦਾ। ਉਹ ਬੇਗਮਪੁਰਾ, ਉਹ ਇੱਕ ਐਸਾ ਸ਼ਹਿਰ ਹੈ ਜਿੱਥੇ ਹਰ ਕੋਈ ਬਿਨਾਂ ਦੁੱਖਾਂ ਤਕਲੀਫਾਂ ਤੋਂ ਰਹਿ ਰਿਹਾ ਹੈ, ਇਕਾਗਰਤ ਏਕਤਾ ਦੇ ਵਿੱਚ ਰਹਿ ਰਿਹਾ ਹੈ, ਮਿਲਾਪ ਦੇ ਵਿੱਚ ਰਹਿ ਰਿਹਾ ਹੈ, ਮਿਲਾਪ ਵਿੱਚ ਰਹਿ ਰਿਹਾ ਹੈ। ਕਿਸੇ ਦੇ ਮਨ ਦੇ ਵਿੱਚ ਕੋਈ ਫਰਕ ਨਹੀਂ, ਕਿਸੇ ਦੇ ਮਨ ਦੇ ਵਿੱਚ ਕੋਈ ਐਸੀ ਕੋਈ ਉਹ ਨਹੀਂ। ਸੋ ਇਸ ਕਰਕੇ ਭਗਤ ਰਵਿਦਾਸ ਜੀ ਮਹਾਰਾਜ ਦਾ ਜੀਵਨ ਇਸ ਚੀਜ਼ ਦੇ ਵਿੱਚ ਬਤੀਤ ਹੋਇਆ। ਆਓ ਹੁਣ ਉਹਨਾਂ ਦੇ ਨਾਲ ਜੁੜੀਆਂ ਥੋੜੀਆਂ ਥੋੜੀਆਂ ਸਾਖੀਆਂ ਦੇ ਉੱਤੇ ਝਾਤ ਮਾਰੀਏ। ਆਪਾਂ ਰਾਤ ਇੱਕ ਸਾਖੀ ਦੇ ਉੱਤੇ ਝਾਤ ਮਾਰੀ ਸੀ ਕਿ ਉਹਨਾਂ ਦੇ ਜੀਵਨ ਦੇ ਨਾਲ ਇੱਕ ਸਾਖੀ ਜੋੜੀ ਜਾਂਦੀ ਹੈ ਜਿਹੜੀ ਕਿ ਪੁਨਰ ਜਨਮ ਦੀ ਜੋੜੀ ਜਾਂਦੀ ਹੈ।
ਕਿ ਭਗਤ ਜੀ ਰਾਮਾਨੰਦ ਜੀ ਦੇ ਅਖੇ ਸੇਵਕ ਸੀ, ਭਗਤ ਰਾਮਾਨੰਦ ਜੀ ਦੇ ਸੇਵਕ ਸੀ ਤੇ ਉਹਨਾਂ ਨੇ ਸ਼ੂਦਰ ਦੇ ਘਰੋਂ ਖਾਣਾ ਲਿਆ ਕੇ ਉਹਨਾਂ ਦੀ ਉਗਰਾਹੀ ਵਾਲੇ ਪ੍ਰਸ਼ਾਦੇ 'ਚ ਮਿਲਾਤਾ ਤੇ ਰਾਮਾਨੰਦ ਨੇ ਕਹਿੰਦੇ ਉਹਨਾਂ ਨੂੰ ਸ਼ਰਾਪ ਦੇਤਾ ਤੇ ਇਸ ਕਰਕੇ ਉਹਨਾਂ ਦਾ ਅਗਲਾ ਜਨਮ ਸ਼ੂਦਰਾਂ ਦੇ ਘਰ ਦਾ ਹੋਇਆ। ਪਰ ਕਹਿੰਦੇ ਇਦਾਂ ਦੀ ਤਾਂ ਗੱਲ ਹੀ ਹੈ ਨਹੀਂ ਕੋਈ। ਰੱਬ ਕਿਸੇ ਨੂੰ ਨੀਵੀਂ ਜਾਤ ਵਿੱਚ ਇਸ ਕਰਕੇ ਥੋੜਾ ਪੈਦਾ ਕਰਦਾ ਵੀ ਉਹਨੂੰ ਕਿਸੇ ਨੇ ਸ਼ਰਾਪ ਦੇਤਾ, ਨਾਲੇ ਬੰਦਾ ਕੌਣ ਹੁੰਦਾ? ਉੱਥੇ ਤਾਂ ਕਹਿੰਦੇ ਜ਼ੋਰ ਨਾ ਜੀਵਨ ਮਰਨ ਨਹਿ ਜ਼ੋਰ, ਜ਼ੋਰ ਨਾ ਰਾਜ ਮਾਲ ਮਨ ਸੋਰ। ਇਹ ਕਿਸੇ ਦੇ ਜ਼ੋਰ ਦੇ ਉੱਤੇ ਕਿਵੇਂ ਕਿਸੇ ਦਾ ਜਨਮ ਨੀਵੀਂ ਜਾਤ ਵਿੱਚ ਹੋ ਜਾਊਗਾ? ਕਹਿੰਦੇ ਇਦਾਂ ਹੁੰਦਾ ਹੀ ਨਹੀਂ, ਇਹ ਲੋਕ ਝੂਠ ਬੋਲਦੇ ਐ, ਇਹ ਕਹਾਣੀ ਝੂਠੀ ਜੋੜੀ ਹੋਈ ਹੈ ਮਹਾਰਾਜ ਜੀ ਦੇ ਨਾਲ। ਫਿਰ ਅਗਲੀਆਂ ਕਹਾਣੀਆਂ ਦੀ ਆਪਾਂ ਗੱਲ ਕਰ ਲਈਏ। ਭਗਤ ਰਵਿਦਾਸ ਜੀ ਦੇ ਉੱਤੇ ਇੱਕ ਮੁਕੱਦਮਾ ਦਰਜ ਕੀਤਾ ਜਾਂਦਾ ਹੈ। ਸੁਣਿਓ ਜੀ ਧਿਆਨ ਦੇ ਨਾਲ। ਮਹਾਰਾਜ ਜੀਆਂ ਦੇ ਉੱਤੇ ਕੀ ਕੀਤਾ ਜਾਂਦਾ ਹੈ ਜੀ? ਇੱਕ ਮੁਕੱਦਮਾ ਦਰਜ ਕੀਤਾ ਜਾਂਦਾ ਹੈ। ਮੁਕੱਦਮਾ ਕਾਹਦਾ ਦਰਜ ਕੀਤਾ ਜਾਂਦਾ? ਸਭ ਤੋਂ ਪਹਿਲੀ ਗੱਲ ਤਾਂ ਉਹਦੇ ਵਿੱਚ ਇਹ ਹੁੰਦੀ ਹੈ ਕਿ ਰਵਿਦਾਸ ਸਾਡੀਆਂ ਹਿੰਦੂਆਂ ਦੀਆਂ ਮਾਨਤਾਵਾਂ ਨੂੰ ਨਹੀਂ ਮੰਨਦਾ। ਪਹਿਲਾ ਦਾ ਮੁਕੱਦਮਾ ਕੀ ਹੈ? ਇਹ ਸਾਡੇ ਹਿੰਦੂ ਧਰਮ ਦੀਆਂ ਮਨੌਤਾਂ ਨੂੰ ਨਹੀਂ ਮੰਨਦੇ। ਅੱਛਾ ਜੀ, ਦੂਸਰੀ ਦੂਸਰਾ ਮੁਕੱਦਮਾ ਕੀ ਦਰਜ ਕੀਤਾ ਗਿਆ? ਦੂਸਰਾ ਮੁਕੱਦਮਾ ਉਹਨਾਂ ਤੇ ਦਰਜ ਕੀਤਾ ਗਿਆ ਕਿ ਰਵਿਦਾਸ ਜਿਹੜਾ ਹੈ ਇਹ ਬੁੱਤ ਪੂਜਾ ਨਹੀਂ ਕਰਦਾ, ਬੁੱਤ ਪ੍ਰਸਤੀ ਨਹੀਂ ਕਰਦਾ। ਤੇ ਤੀਸਰਾ ਇਹਨਾਂ ਤੇ ਮੁਕੱਦਮਾ ਇਹ ਦਰਜ ਕੀਤਾ ਗਿਆ ਕਿ ਹਿੰਦੂਇਜ਼ਮ ਦੇ ਵਿੱਚ ਇਹ ਮਨੌਤ ਹੈ ਕਿ ਔਰਤ ਨੂੰ ਧਰਮ ਦੇ ਅੰਦਰ ਦਖਲ ਅੰਦਾਜ਼ੀ ਨਹੀਂ ਦੇਣ ਦੇਣੀ। ਇਸ ਕਰਕੇ ਇਹਨਾਂ ਨੇ ਝਾਲਾ ਦੀ ਝਾਲਾ ਜਿਹੜਾ ਝਾਲਾ ਸੀ ਨਾ, ਝਾਲਾ ਕੋਈ ਬਾਈ ਨਹੀਂ ਹੋਈ, ਝਾਲਾ ਇੱਕ ਘਰਾਣਾ ਹੈ। ਉਸ ਘਰਾਣੇ ਦੀਆਂ ਦੋ ਰਾਣੀਆਂ ਸੀ। ਇੱਕ ਰਾਣੀ ਸੀ, ਇੱਕ ਰਾਣੀ ਦਾ ਨਾਂ ਸੀ, ਇੱਥੇ ਮੈਂ ਵੈਸੇ ਲਿਖ ਕੇ ਵੀ ਲੈ ਕੇ ਆਇਆ ਕਿਉਂਕਿ ਜਦੋਂ ਕੋਈ ਬਾਅਦ ਚ ਨਾ ਕਈ ਵਾਰੀ ਵਿਵਾਦ ਕਰਨ ਲੱਗ ਪੈਂਦੇ ਆ, ਫਿਰ ਉਹਨਾਂ ਨੂੰ ਦਿਖਾਉਣਾ ਜ਼ਰੂਰੀ ਵੀ ਹੁੰਦਾ। ਉਹ ਦੋ ਰਾਣੀਆਂ ਸੀ, ਉਹਨਾਂ ਦੋ ਰਾਣੀਆਂ ਦੇ ਨਾਮ ਸੀ, ਇੱਕ ਦਾ ਨਾਮ ਸੀ ਰਤਨ ਕੌਰ ਤੇ ਦੂਸਰੀ ਦਾ ਨਾਮ ਸੀ ਰਾਣੀ ਮਹਿਤਾਬ ਕੌਰ, ਮਹਿਰਾਬ ਕੌਰ। ਇਹ ਦੋ ਰਾਣੀਆਂ ਸੀ। ਇਹਨਾਂ ਦੇ ਵਿੱਚੋਂ ਇੱਕ ਰਾਣੀ ਸੀ ਜਿਹੜੀ ਮੀਰਾ ਬਾਈ ਜੀ ਦੀ ਚਾਚੀ ਲੱਗਦੀ ਸੀ। ਉਹ ਰਾਣੀ ਸੀ ਜਿਹੜੀ ਉਹ ਭਗਤ ਰਵਿਦਾਸ ਜੀਆਂ ਦੀ ਸੇਵਕ ਸੀ। ਐ ਕਹਿ ਲਓ ਵੀ ਉਹਨਾਂ ਦੇ ਪ੍ਰੇਮ ਦੇ ਵਿੱਚ ਕੀਲੀ ਹੋਈ ਸੀ। ਜਿਹੜੀ ਆਪਾਂ ਹੁਣ ਇਹ ਗੱਲ ਕਰੀਏ, ਉਹ ਕਹਿੰਦੇ ਉਹਨਾਂ ਨੇ ਇੱਕ ਮੁਕੱਦਮਾ ਦਰਜ ਕੀਤਾ ਵੀ ਇਹਨੇ ਇੱਕ ਔਰਤ ਨੂੰ ਨਾਮਦਾਨ ਦੇਤਾ, ਇੱਕ ਔਰਤ ਨੂੰ ਇਹਨੇ ਧਰਮ ਦੇ ਵਿੱਚ ਦਾਖਲ ਕਰ ਲਿਆ, ਇਹ ਤੇ ਸਾਡੇ ਧਰਮ ਦੀ ਉਲੰਘਣਾ ਕਰਤੀ, ਇਹਨੂੰ ਕਰੋ ਜੀ ਦਾਖਲ, ਇੱਧਰ ਲੈ ਕੇ ਆਓ ਇਹਨੂੰ ਰਾਜੇ ਦੇ ਦਰਬਾਰ ਵਿੱਚ।
ਕਹਿੰਦੇ ਭਗਤ ਰਵਿਦਾਸ ਜੀਆਂ ਨੂੰ ਬੰਨ੍ਹ ਕੇ ਲੈ ਗਏ। ਹੁਣ ਸੁਣਿਓ, ਪੰਡਤਾਂ ਨੇ ਸ਼ਿਕਾਇਤ ਕੀਤੀ। ਸ਼ਿਕਾਇਤ ਕਰਨ ਤੋਂ ਬਾਅਦ ਕਹਿੰਦੇ ਭਗਤ ਰਵਿਦਾਸ ਜੀ ਨੂੰ ਲੈ ਗਏ। ਜਦੋਂ ਲੈ ਕੇ ਗਏ, ਜਿਹੜਾ ਰਾਜਾ ਸੀ ਨਾ ਉਸ ਵੇਲੇ ਦਾ, ਉਹ ਕਹਿੰਦਾ ਮੈਂ ਐ ਕਿਵੇਂ ਰਵਿਦਾਸ ਨੂੰ ਕੁਛ ਕਹਿਦਾ, ਇਹ ਏਕਣ ਨਹੀਂ, ਕਹਿੰਦੇ ਬੇਇਨਸਾਫੀ ਨਹੀਂ ਇੱਥੇ ਹੋਣੀ, ਬੇ ਕਿਸੇ ਦੇ ਨਾਲ ਨਾ ਇਨਸਾਫੀ ਨਹੀਂ ਕਰਨੀ, ਇਨਸਾਫ ਕਰਾਂਗੇ, ਸਾਫ਼ ਸੁਥਰਾ ਇਨਸਾਫ ਕਰਾਂਗੇ, ਦੱਸੋ ਗੱਲ ਕੀ ਹੈ। ਕਹਿੰਦੇ ਜੀ ਗੱਲ ਕੀ ਹੋਣੀ ਹੈ, ਆਹ ਤੁਹਾਡੇ ਸਾਹਮਣੇ ਖੜਾ ਰਵਿਦਾਸ। ਉਹ ਤੇ ਇਦਾਂ ਹੀ ਬੋਲਦੇ ਹੋਣਗੇ ਨਾ, ਉਹ ਸਤਿਕਾਰ ਥੋੜਾ ਦਿੰਦੇ ਹੋਣਗੇ, ਉਹ ਕਿੱਥੇ ਸਤਿਕਾਰ ਦਿੰਦੇ ਹੋਣਗੇ ਮਹਾਰਾਜ ਨੂੰ? ਉਹ ਤੇ ਐਂ ਹੀ ਕਹਿੰਦੇ ਹੋਣਗੇ, ਕਹਿੰਦੇ ਆਹ ਖੜਾ ਜੀ ਰਵਿਦਾਸ, ਇਹਨੂੰ ਪੁੱਛੋ, ਇਹ ਕਹਿੰਦੇ ਬੁੱਤ ਪ੍ਰਸਤੀ ਨਹੀਂ ਕਰਦਾ। ਮਹਾਰਾਜ ਜੀ ਕਹਿੰਦੇ ਹਾਂ ਨਹੀਂ ਕਰਦੇ, ਇਹਦੇ ਵਿੱਚ ਕੀ ਇਹਦੇ ਵਿੱਚ ਕੀ ਦੋ ਰਾਵਾਂ ਨੇ? ਪਰ ਸਾਡਿਆਂ ਲੋਕਾਂ ਨੇ ਤੇ ਸੁਣਿਆ, ਉਹਨਾਂ ਨੇ ਚਮੜੇ ਦੀ ਮੂਰਤੀ ਬਣਾ ਕੇ ਰੱਖੀ ਸੀ। ਆਖੋ ਸਤਨਾਮ ਕਿਉਂਕਿ ਜਿਵੇਂ ਬਾਬਿਆਂ ਨੇ ਪ੍ਰਚਾਰਿਆ ਉਵੇਂ ਹੀ ਸਾਡੇ ਕੰਨਾਂ ਤੱਕ ਆਇਆ, ਉਵੇਂ ਹੀ ਅਸੀਂ ਮੰਨੀ ਗਏ ਆ।
ਵਾਹਿਗੁਰੂ।
ਕਿਸੇ ਨੇ ਘੋਖ ਪੜਤਾਲ ਕਰ, ਮੈਂ ਤਾਂ ਹੀ ਗੱਲ ਕੀਤੀ ਸੀ, ਮਹਾਰਾਜ ਜੀ ਦਾ ਜੀਵਨ ਬਾਅਦ ਵਿੱਚ ਲਿਖਿਆ ਗਿਆ ਹੈ, ਬਾਣੀ ਉਹਨਾਂ ਨੇ ਆਪਣੇ ਹੱਥੀਂ ਲਿਖੀ ਹੈ। ਮਹਾਰਾਜ ਬਾਣੀ ਦੇ ਵਿੱਚ ਨਿਰਾਪੁਰਾ ਖੰਡਨ ਕਰਦੇ ਐ, ਕਹਿੰਦੇ ਕਹਿੰਦੇ ਆ ਭਾਤ ਪਹਿਤ ਅਰ ਲਾਪਸੀ ਕਰ ਕਰਾ ਕਾ ਸਾਰ, ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਕਹਿੰਦੇ ਉਹ ਪੰਡਤ ਕੀ ਕਰਦੇ ਨੇ, ਇੱਕ ਚੂਰਮਾ ਬਣਾਉਂਦੇ ਨੇ, ਚੂਰਮਾ ਬਣਾ ਕੇ ਕਹਿੰਦੇ ਐ ਅਸੀਂ ਮੂਰਤੀ ਨੂੰ ਭੋਗ ਲਵਾਉਣਾ, ਪਰ ਕਹਿੰਦੇ ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਕਹਿੰਦੇ ਉਸ ਮੂਰਤੀ ਨੇ ਤਾਂ ਕੱਖ ਵੀ ਨਹੀਂ ਖਾਧਾ, ਮੂਰਤੀ ਕੁਛ ਖਾ ਹੀ ਨਹੀਂ ਸਕਦੀ। ਹੁਣ ਭਗਤ ਕਬੀਰ ਜੀ ਕਬੀਰ ਜੀ ਮਹਾਰਾਜ ਜੀ ਦਾ ਬਚਨ ਪੜ੍ਹ ਲਈਏ। ਕਹਿੰਦੇ ਜਿਹੜੀ ਹੈ ਮੂਰਤੀ, ਇਹ ਮੂਰਤੀਕਾਰ ਨੇ ਛਾਤੀ ਦੇ ਉੱਤੇ ਪੈਰ ਰੱਖ ਕੇ ਘੜੀ। ਉਹ ਜਿਵੇਂ ਸ਼ਬਦ ਆਉਂਦਾ ਨਾ, ਜੇ ਇਹ ਮੂਰਤ ਸਾਚੀ ਹੈ ਤਾਂ ਗੜਨ ਹਾਰੇ ਖਾਓ। ਕਹਿੰਦੇ ਜੇ ਇਹ ਮੂਰਤ ਸੱਚੀ ਹੈ, ਉਹ ਸ਼ਬਦ ਮੈਨੂੰ ਪੂਰਾ ਨਹੀਂ, ਥੋੜਾ ਵਿਸਰ ਗਿਆ ਮੂਹਰੋਂ ਉਹਦੀਆਂ, ਪਰ ਅੰਤਲੀਆਂ ਤੁਕਾਂ ਇਹ ਨੇ, ਕਹਿੰਦੇ ਵੀ ਦੇ ਕੇ ਛਾਤੀ ਪਾਉ, ਵੀ ਜਿਹੜੀ ਉਹ ਮੂਰਤੀ ਘੜੀ ਛਾਤੀ ਤੇ ਪੈਰ ਧਰ ਕੇ। ਪਰ ਕਹਿੰਦੇ ਹੋਣਾ ਕੀ ਚਾਹੀਦਾ ਸੀ, ਤੁਸੀਂ ਕਹਿੰਦੇ ਹੋ ਮੂਰਤੀ ਰੱਬ ਦੀ ਹੈ, ਤੇ ਜੇ ਰੱਬ ਦੀ ਮੂਰਤੀ ਦੇ ਉੱਤੇ ਪੈਰ ਧਰ ਕੇ ਕਿਸੇ ਨੇ ਮੂਰਤੀ ਘੜੀ ਹੈ, ਫਿਰ ਤੁਸੀਂ ਉਹਨੂੰ ਉਦੋਂ ਹੀ ਚੀਰ ਕੇ ਖਾ ਜਾਣਾ ਸੀ ਵੀ ਇਹ ਰੱਬ ਦੀ ਮੂਰਤੀ ਹੈ। ਜੇ ਇਹ ਮੂਰਤ ਸਾਚੀ ਹੈ ਤਾਂ ਗੜਨ ਹਾਰੇ ਖਾਓ। ਜੇ ਇਹ ਮੂਰਤ ਸੱਚੀ ਹੁੰਦੀ, ਹੁਣ ਨੂੰ ਤੁਸੀਂ ਕੱਦਾ ਕਤਲ ਕਰ ਦਿੰਦੇ ਮੂਰਤੀਕਾਰ ਦਾ, ਵੀ ਤੂੰ ਸਾਡੇ ਰੱਬ ਦੀ ਛਾਤੀ ਤੇ ਬੈਠ ਕੇ ਘੜ ਰਿਹਾ।
ਤੂੰ ਸਾਡੇ ਰੱਬ ਦੀ ਛਾਤੀ ਤੇ ਆ ਜਿਹੜੀਆਂ ਵੱਡੀਆਂ ਵੱਡੀਆਂ ਕਈ ਕਈ ਫੁੱਟ ਦੀਆਂ ਮੂਰਤੀਆਂ ਬਣਾਈਆਂ ਜਾਂਦੀਆਂ, ਬੰਦੇ ਜੁੱਤੀਆਂ ਲੈ ਲੈ ਕੇ ਚੜ੍ਹਦੇ ਨੇ ਉੱਤੇ, ਕਿਹੜਾ ਇਦਾਂ ਹੀ ਬਣ ਜਾਂਦੀਆਂ ਨੇ? ਐਂ ਹੀ ਹੁੰਦਾ ਕਿ ਨਹੀਂ ਹੁੰਦਾ ਜੀ? ਐਵੇਂ ਹੀ ਹੁੰਦਾ ਹੈ। ਤੇ ਉਹ ਕੀ ਕਹਿੰਦੇ? ਕਹਿੰਦੇ ਭਗਤ ਰਵਿਦਾਸ ਜੀ ਮਹਾਰਾਜ ਦੇ ਨਾਲ ਕਹਾਣੀ ਜੋੜਤੀ। ਪਰ ਹੁਣ ਤੁਸੀਂ ਦੇਖੋ, ਆਪਾਂ ਭਗਤ ਰਵਿਦਾਸ ਜੀ ਮਹਾਰਾਜ ਦੇ ਬਾਰੇ ਇਹ ਸ਼ਬਦ ਵੀ ਪੜ੍ਹਦੇ ਹਾਂ। ਆਹ ਸ਼ਬਦ ਹੈ ਜੀ, ਸ਼ਬਦ ਕੀ ਹੈ? ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛੀਂਪਰੋ ਹੋਇਓ ਲਾਖੀਣਾ, ਬੁੰਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾ ਜੁਲਾਹਰਾ ਭਇਓ ਗੁਣੀ ਗਹੀਰਾ। ਅਗਲਾ ਸ਼ਬਦ ਆਉਂਦਾ ਸੈਨ ਨਾਈ ਬੁਤਕਾਰੀਆ, ਓਏ ਘਰ ਘਰ ਸੁਣਿਆ। ਕੀ ਅੱਗੇ ਕੀ ਕਹਿੰਦੇ ਐ ਮਹਾਰਾਜ? ਕਹਿੰਦੇ ਨੇ ਸੈਨ ਨਾਈ ਬੁਤਕਾਰੀਆ, ਓਏ ਘਰ ਘਰ ਸੁਣਿਆ। ਇਦੋਂ ਅਗਲੀਆਂ ਤੁਕਾਂ ਦੇ ਵਿੱਚ ਭਗਤ ਰਵਿਦਾਸ ਮਹਾਰਾਜ ਦਾ ਜ਼ਿਕਰ ਆਉਂਦਾ। ਉਹ ਕਹਿੰਦੇ ਰਵਿਦਾਸ ਢੁਵੰਤਾ ਢੋਰ ਨੀਤ ਤਿੰਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਕਹਿੰਦੇ ਉਹਨਾਂ ਨੇ ਸਾਧ ਸੰਗਤ ਦੇ ਵਿੱਚ ਬੈਠ ਕੇ ਪ੍ਰਮਾਤਮਾ ਦੇ ਦਰਸ਼ਨ ਕੀਤੇ। ਤੇ ਜਿਸ ਕਿਹਨਾਂ ਦੀ ਸਾਧ ਸੰਗਤ 'ਚ ਬੈਠੇ? ਨੀਚ ਕੁੱਲਾ ਜੁਲਾਹਰਾ। ਕਿਹਦੀ ਸੰਗਤ ਕੀਤੀ? ਕਿਹਦੀ ਸੰਗਤ ਕੀਤੀ ਜੀ? ਸਭ ਤੋਂ ਪਹਿਲਾਂ ਕਿਹਦੀ ਸੰਗਤ ਕੀਤੀ? ਕਿਹਦਾ ਨਾਮ ਲਿਆ ਸੀ? ਕਿਹੜੇ ਭਗਤ ਸਾਹਿਬਾਨ ਨੇ? ਭਗਤ ਨਾਮਦੇਵ ਜੀ। ਦੂਜਿਆਂ ਦਾ ਕਿਹਨਾਂ ਦਾ ਜ਼ਿਕਰ ਕੀਤਾ? ਭਗਤ ਕਬੀਰ ਜੀਆਂ ਦਾ। ਤੀਜਿਆਂ ਦਾ ਸੈਣ ਦਾ, ਭਗਤ ਸੈਣ ਨਾਈ ਜੀ ਦਾ। ਤੇ ਚੌਥਾ ਆਪਾਂ ਜ਼ਿਕਰ ਕੀਤਾ ਭਗਤ ਰਵਿਦਾਸ ਜੀ ਮਹਾਰਾਜ ਦਾ। ਤੇ ਅੰਤਲਾ ਜਿਹੜਾ ਆਉਂਦਾ, ਧੰਨੈ ਧੰਨ ਪਾਇਆ ਧਰਣੀ ਧਰ ਮਿਲ ਜਨ ਸੰਤ ਸਮਾਨਿਆ। ਕਹਿੰਦੇ ਜਿਹੜਾ ਇਹਨਾਂ ਦੀ ਸਾਰਿਆਂ ਦੀ ਸੰਗਤ ਜਦੋਂ ਕੀਤੀ, ਹੁਣ ਤੁਸੀਂ ਦੱਸੋ, ਜਿਹਦਾ ਗੁਰੂ ਖੁਦ ਮੂਰਤੀ ਨਹੀਂ ਪੂਜਦਾ, ਉਹਦਾ ਚੇਲਾ ਮੂਰਤੀ ਪੂਜ ਲੂ? ਸਾਰੇ ਭਗਤ ਸਾਹਿਬਾਨ ਇੱਕ ਦੂਸਰੇ ਦੇ ਨਾਲ ਜੁੜੇ ਹੋਏ ਨੇ, ਤੁਸੀਂ ਅਲੱਗ-ਅਲੱਗ ਨਹੀਂ ਕਰ ਸਕਦੇ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਕੱਠੇ ਕਰਤੇ ਨਾ, ਫਿਰ ਸਾਡੇ ਵਰਗੇ ਦੁੱਕੀ ਤਿੱਕੀ ਨੂੰ ਹਾਂ ਕੋਈ ਹੱਕ ਨਹੀਂ ਹੈ ਵੀ ਅਸੀਂ ਅਲੱਗ ਕਰੀਏ ਉਹਨਾਂ ਨੂੰ। ਕਿਸੇ ਨੂੰ ਗੁੱਸਾ ਲੱਗੇ ਭਾਵੇਂ ਗਿਲਾ ਲੱਗੇ, ਅਸੀਂ ਮਹਾਰਾਜ ਨੂੰ ਅਲੱਗ ਨਹੀਂ ਕਰ ਸਕਦੇ। ਕਿਸੇ ਵੀ ਸ਼ਰਤ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਅਲੱਗ ਨਹੀਂ ਕਰ ਸਕਦੇ। ਸਾਡੇ ਲਈ ਤੇ ਉਹ ਬਹੁਤ ਉੱਚੇ ਨੇ, ਅਸੀਂ ਤੇ ਉਹਨਾਂ ਦੇ ਪੈਰ ਦੀ ਚਰਨਾਂ ਦੀ ਧੂੜ ਵੀ ਨਹੀਂ ਬਣ ਸਕਦੇ। ਮੈਂ ਪਰਸੋਂ ਵੀ ਬੇਨਤੀ ਕੀਤੀ ਸੀ, ਜਦੋਂ ਮਹਾਰਾਜ ਜੀ ਖੁਦ ਆਪਣੀ ਬਾਣੀ ਦੇ ਵਿੱਚ ਇਹ ਕਹਿੰਦੇ ਐ, ਕਹਿੰਦੇ ਐ ਵੀ ਦੂਧ ਤਾਂ ਬਛਰੈ ਥਨੋਂ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ, ਮਾਈ ਗੋਬਿੰਦ ਪੂਜਾ ਕਹਾਂ ਲੈ ਚੜਾਵੋ, ਅਵਰ ਨਾ ਫੂਲ ਅਨੂਪ ਨਾ ਪਾਵੋ। ਜਦੋਂ ਉਹ ਕਹਿੰਦੇ ਆ ਮੂਰਤੀ ਦੀ ਪੂਜਾ ਮੈਂ ਕਿਵੇਂ ਕਰਾਂ, ਰੱਬ ਤੇ ਸਾਰਿਆਂ ਦੇ ਵਿੱਚ ਰਹਿੰਦਾ। ਜਿਵੇਂ ਉਹ ਕਹਿੰਦੇ ਐ, ਆਓ ਜੀ ਸਾਰੇ ਪੜ੍ਹੀਏ, ਕੀ ਕਹਿੰਦੇ ਐ?
ਮਹਾਰਾਜ ਕਹਿੰਦੇ ਨੇ gurbani ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਦੀ ਇਕੱਤਰ ਕੀਤੀ ਜਿਨ੍ਹਾਂ ਦੀ ਸੋਚ ਮਿਲਦੀ ਸੀ। ਮਿਲ ਕੇ ਜੁੜ ਕੇ ਕੌਣ ਬੈਠ ਸਕਦਾ ਹੈ? ਜਿਨ੍ਹਾਂ ਦੀ ਸੋਚ ਮਿਲਦੀ ਹੁੰਦੀ ਹੈ। ਜਿਨ੍ਹਾਂ ਦੀ ਸੋਚ ਨਹੀਂ ਮਿਲਦੀ, ਹਲੇ ਤੁਸੀਂ ਦੇਖ ਲਿਓ ਡਾਂਗ ਸੋਟਾ ਖੜਕਦਾ ਖੜਕਦਾ ਕਿ ਨਹੀਂ ਖੜਕਦਾ ਜੀ? ਸੋਚ ਨਹੀਂ ਮਿਲਦੀ, ਇੱਕ ਕਹਿੰਦਾ ਐ ਨਹੀਂ ਕਰਨਾ, ਦੂਜਾ ਕਹਿੰਦਾ ਐ ਕਰਨਾ। ਉਹ ਕਹਿੰਦਾ ਅਸੀਂ ਤਾਂ ਐਂ ਹੀ ਕਰਦੇ ਸੀ, ਅਸੀਂ ਇਦਾਂ ਹੀ ਕਰਾਂਗੇ, ਤੁਸੀਂ ਕੌਣ ਹੁੰਨੇ ਹੋ? ਤੁਸੀਂ ਰੋਕ ਕੇ ਦਿਖਾਓ, ਤੁਸੀਂ ਕਰਕੇ ਦਿਖਾਓ। ਇਹ ਸੋਚ ਨਾ ਮਿਲਣ ਦੇ ਨਤੀਜੇ ਨੇ। ਜਿਹਦੀ ਸੋਚ ਮਿਲਦੀ ਹੁੰਦੀ ਆ ਉਹ ਕਹਿੰਦਾ ਠੀਕ ਹੈ ਮਹਾਰਾਜ, ਮੰਨ ਲੈਨੇ ਆ, ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ। ਤੇ ਫਿਰ ਜਿਹੜੇ ਭਗਤ ਸਾਹਿਬਾਨ ਮਹਾਰਾਜ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਦਰਜ ਹੈ, ਮਹਾਰਾਜ ਕਹਿੰਦੇ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਹੁਣ ਮੂਰਤੀ ਕਿੱਥੇ ਹੈ? ਮੂਰਤੀ ਬੰਦੇ ਦੇ ਅੰਦਰ ਹੈ ਕਿ ਬਾਹਰ ਹੈ ਜੀ? ਜਵਾਬ ਦਿਓ, ਮੂਰਤੀ ਕਿੱਥੇ ਹੈ? ਮੂਰਤੀ ਬਾਹਰ ਹੈ, ਮੂਰਤੀ ਅੰਦਰ ਤਾਂ ਨਹੀਂ। ਫਿਰ ਉਹ ਕਿਹਦੀ ਪੂਜਾ ਕਰਦੇ ਨੇ? ਉਹ ਅੰਦਰਲੇ ਦੀ ਪੂਜਾ ਕਰਦੇ ਨੇ ਜਿਹੜਾ ਅੰਦਰ ਵਸਦਾ। ਉਹ ਤਾਂ ਵਸਦਾ ਤੇਰੇ ਅੰਦਰ, ਜਿਹਨੂੰ ਬਾਹਰ ਟੋਲਦਾ। ਉਹ ਤਾਂ ਵਸਦਾ ਤੇਰੇ ਅੰਦਰ, ਜਿਹਨੂੰ ਬਾਹਰ ਟੋਲਦਾ। ਉਹ ਤਾਂ ਵਸਦਾ ਤੇਰੇ ਅੰਦਰ,
ਜਿਹਨੂੰ ਬਾਹਰ ਟੋਲਦਾ। ਉਹ ਤਾਂ ਵਸਦਾ ਤੇਰੇ ਅੰਦਰ, ਜਿਹਨੂੰ ਬਾਹਰ ਟੋਲਦਾ।
ਉਹ ਤਾਂ ਵਸਦਾ ਤੇਰੇ ਅੰਦਰ, ਜਿਹਨੂੰ ਬਾਹਰ ਟੋਲਦਾ। ਉਹ ਤਾਂ ਵਸਦਾ ਤੇਰੇ,
ਜਿਹਨੂੰ ਬਾਹਰ ਟੋਲਦਾ।
ਜਿਹਨੂੰ ਬਾਹਰ ਟੋਲਦਾ, ਜਿਹਨੂੰ ਬਾਹਰ ਟੋਲਦਾ, ਜਿਹਨੂੰ ਬਾਹਰ ਟੋਲਦਾ, ਜਿਹਨੂੰ ਬਾਹਰ ਟੋਲਦਾ,
ਜਿਹਨੂੰ ਬਾਹਰ ਟੋਲਦਾ, ਬਾਹਰ ਟੋਲਦਾ, ਜਿਹਨੂੰ ਬਾਹਰ ਟੋਲਦਾ, ਜਿਹਨੂੰ ਬਾਹਰ ਟੋਲਦਾ, ਟੋਲਦਾ, ਜਿਹਨੂੰ ਬਾਹਰ ਟੋਲਦਾ।
ਜਿਹਦੀਆਂ ਬਾਹਰ ਤਲਾਸ਼ਾਂ ਕਰਦਾ, ਜਿਹਦੀਆਂ ਬਾਹਰ, ਜਿਹਦੀਆਂ ਬਾਹਰ, ਜਿਹਦੀਆਂ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ। ਜਿਹਦੀਆਂ ਬਾਹਰ ਤਲਾਸ਼ਾਂ,
ਉਹ ਤੇਰੇ ਅੰਦਰ ਵਸਦਾ ਏ। ਜਿਹਦੀਆਂ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ ਅੰਦਰ ਵਸਦਾ ਏ।
ਸਾਰੀ ਸੰਗਤ ਬਾਹਰ ਤਲਾਸ਼ਾਂ ਕਰਦਾ, ਉਹ ਤੇਰੇ, ਉਹ ਜਿਹਦੀਆਂ ਬਾਹਰ ਤਲਾਸ਼ਾਂ, ਉਹ ਤਾਂ ਵਸਦਾ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ,
ਉਹ ਤਾਂ ਵਸਦਾ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ,
ਵਸਦਾ ਤੇਰੇ
ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ,
ਵਸਦਾ
ਤੇਰੇ ਅੰਦਰ, ਉਹ ਤਾਂ ਵਸਦਾ ਤੇਰੇ ਅੰਦਰ।
ਉਹ ਤਾਂ ਤੇਥੋਂ ਦੂਰ ਨਹੀਂ, ਤੇਰਾ ਵੀ ਕਸੂਰ ਨਹੀਂ। ਉਹ ਤਾਂ ਤੇਥੋਂ ਦੂਰ ਨਹੀਂ, ਤੇਰਾ ਵੀ ਕਸੂਰ ਨਹੀਂ।
ਉਹ ਤਾਂ ਤੇਥੋਂ ਦੂਰ ਨਹੀਂ, ਤੇਰਾ ਵੀ ਕਸੂਰ ਨਹੀਂ। ਉਹ ਤਾਂ ਤੇਥੋਂ ਦੂਰ ਨਹੀਂ, ਤੇਰਾ ਵੀ ਕਸੂਰ ਨਹੀਂ। ਉਹ ਤਾਂ ਤੇਥੋਂ ਦੂਰ ਨਹੀਂ, ਤੇਰਾ ਵੀ ਕਸੂਰ ਨਹੀਂ।
ਵਾਹ ਵਾਹ ਵਾਹ।
ਉਹ ਤਾਂ ਤੇਥੋਂ ਦੂਰ ਨਹੀਂ, ਤੇਰਾ ਵੀ ਕਸੂਰ ਨਹੀਂ।
ਜਿਹੜੀ ਅੱਖ ਨਾਲ ਦੇਖਣਾ ਸੀ ਉਹਦੇ ਵਿੱਚ ਨੂਰ ਨਹੀਂ। ਅੱਖ ਨਾਲ ਦੇਖਣਾ ਸੀ ਉਹਦੇ ਵਿੱਚ ਨੂਰ ਨਹੀਂ। ਅੱਖ
ਨਾਲ ਵੇਖਣਾ ਸੀ ਉਹਦੇ ਵਿੱਚ ਨੂਰ ਨਹੀਂ। ਜਿਹੜੀ ਅੱਖ ਨਾਲ ਵੇਖਣਾ ਸੀ ਉਹਦੇ ਵਿੱਚ ਨੂਰ ਨਹੀਂ।
ਅੱਖ ਨਾਲ ਵੇਖਣਾ ਸੀ, ਬੋਲੋ ਜੀ ਬੋਲੋ। ਅੱਖ ਨਾਲ ਦੇਖਣਾ ਸੀ
ਨੂਰ ਨਹੀਂ।
ਉਹ ਤਾਂ ਵਸਦਾ ਤੇਰੇ ਅੰਦਰ ਤੇ ਤੂੰ ਮੰਦਰ ਟੋਲਦਾ। ਉਹ ਤਾਂ ਵਸਦਾ ਤੇਰੇ ਅੰਦਰ ਤੇ ਤੂੰ ਮੰਦਰ ਟੋਲਦਾ।
ਉਹ ਤਾਂ ਵਸਦਾ ਤੇਰੇ ਅੰਦਰ, ਜਿਹਨੂੰ ਬਾਹਰ ਟੋਲਦਾ। ਉਹ ਤਾਂ ਵਸਦਾ ਤੇਰੇ ਅੰਦਰ
ਤੇ ਤੂੰ ਮੰਦਰ ਟੋਲਦਾ। ਉਹ ਤਾਂ ਵਸਦਾ ਤੇਰੇ
ਅੰਦਰ, ਜਿਹਨੂੰ ਮੰਦਰ ਟੋਲਦਾ। ਉਹ ਤਾਂ ਵਸਦਾ ਤੇਰੇ ਅੰਦਰ, ਜਿਹਨੂੰ ਮੰਦਰ ਟੋਲਦਾ।
ਵਸਦਾ ਤੇਰੇ ਅੰਦਰ ਤੇ ਤੂੰ ਮੰਦਰ ਟੋਲਦਾ। ਉਹ ਤਾਂ ਵਸਦਾ ਤੇਰੇ ਅੰਦਰ ਤੇ ਤੂੰ ਮੰਦਰ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਸਗਲ ਬਨਸਪਤ ਮਾਹੇ ਬਸੰਤਰ, ਸਗਲ ਦੂਤ ਮੈਂ ਕੀਆ। ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ
ਮਾਧੋ ਜੀਆ।
ਇਸ ਕਰਕੇ ਰਵਿਦਾਸ ਜੀ ਮਹਾਰਾਜ ਕਹਿੰਦੇ ਬਿਲਕੁਲ ਮੈਂ ਮੂਰਤੀ ਪੂਜਾ ਨੂੰ ਨਹੀਂ ਮੰਨਦਾ ਜੀ, ਕਿਉਂਕਿ ਮੂਰਤੀਆਂ ਨੂੰ ਪੂਜ ਕੇ ਨਹੀਂ, ਕਿਉਂਕਿ ਬਾਣੀ ਦੇ ਵਿੱਚ ਕੀ ਲਿਖਿਆ ਹੈ? ਮਹਾਰਾਜ ਕਹਿੰਦੇ ਐ, ਬਾਣੀ ਦੇ ਵਿੱਚ ਲਿਖਿਆ, ਮਹਾਰਾਜ ਦੀ ਬਾਣੀ ਦੇ ਵਿੱਚ, ਥੋੜਾ ਧਿਆਨ ਦਿਓ ਜੀ ਇੱਧਰ। ਕਹਿੰਦੇ ਬੁੱਤ ਪੂਜ ਪੂਜ, ਪੜ੍ਹਿਓ ਜੀ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਏ। ਫਿਰ ਜਿਨ੍ਹਾਂ ਦੀ ਬਾਣੀ ਇਹ ਕਹਿੰਦੇ ਵੀ ਉਹ ਬੁੱਤ ਪੂਜ ਪੂਜ ਕੇ ਉਹਨਾਂ ਨੇ ਖਤਮ ਕਰ ਲਿਆ। ਪੜ੍ਹਨੀ ਚਾਹੀਦੀ ਸੀ ਭਗਵਤ ਗੀਤਾ, ਪੜ੍ਹਨੀ ਚਾਹੀਦੀ ਸੀ ਰਾਮਾਇਣ, ਪੜ੍ਹਨਾ ਚਾਹੀਦਾ ਸੀ ਚਾਰੇ ਵੇਦਾਂ ਨੂੰ, ਪੜ੍ਹਨਾ ਚਾਹੀਦਾ ਸੀ ਉਪਨਿਸ਼ਦਾਂ ਨੂੰ, ਪੜ੍ਹਨਾ ਚਾਹੀਦਾ ਸੀ ਅਠਾਰਾਂ ਪੁਰਾਣਾਂ ਨੂੰ, ਪੜ੍ਹਨਾ ਚਾਹੀਦਾ ਸੀ ਗਾਇਤਰੀ ਮੰਤਰ, ਤੇ ਪੜ੍ਹਨਾ ਚਾਹੀਦਾ ਸੀ ਉਹ ਸਾਰੇ ਗ੍ਰੰਥਾਂ ਨੂੰ ਜਿਹੜੇ ਗ੍ਰੰਥ ਸਤਿਕਾਰਯੋਗ ਨੇ। ਮੈਂ ਸਾਰਿਆਂ ਨੂੰ ਸਤਿਕਾਰਯੋਗ ਕਹਿਣਾ, ਮਹਾਭਾਰਤ ਪੜ੍ਹ ਲਿਓ। ਪੜ੍ਹਨਾ ਉਹਨਾਂ ਗ੍ਰੰਥਾਂ ਦੇ ਵਿੱਚੋਂ ਉਹਨਾਂ ਦੇ ਜੀਵਨ ਬਾਰੇ ਸੀ, ਪਰ ਉਹ ਕਹਿੰਦੇ ਇਹ ਗਲਤ ਰਾਹ ਤੇ ਤੁਰ ਪਏ, ਇਸ ਕਰਕੇ ਅਸੀਂ ਵੀ ਇਸ ਰਾਹ ਤੇ ਨਹੀਂ ਤੁਰਨਾ, ਤੁਸੀਂ ਜੋ ਕਰਨਾ ਤੁਸੀਂ ਉਹ ਕਰ ਲਿਓ। ਆਖੋ ਸਤਨਾਮ ਮਹਾਰਾਜ ਦੀ ਬੜਕ ਸੀ ਇਹ, ਐਂ ਡਰਪੋਕ ਜੇ ਨਹੀਂ ਸੀ ਸਾਡੇ ਵਰਗੇ।
ਵਾਹਿਗੁਰੂ।
ਇੱਥੇ ਕਹਿ ਦੇਣਗੇ ਨਾ ਜੀ ਨਾ, ਐ ਨਾ ਬੋਲਿਓ, ਲੋਕ ਲੜ ਪੈਣਗੇ, ਐ ਨਾ ਕਿਹੋ ਜੀ ਇੱਥੇ ਐ ਹੋ ਜੂ। ਉਹ ਮਹਾਰਾਜ ਵਰਗਾ ਜਿਗਰਾ ਕਿੱਥੋਂ ਲੈ ਕੇ ਆਵਾਂਗੇ? ਭਗਤ ਰਵਿਦਾਸ ਮਹਾਰਾਜ ਦੀ ਤਸਵੀਰ ਦਾ ਭਾਰ ਤੇਰੀ ਕੰਧ ਝੱਲ ਸਕਦੀ ਐ, ਜਦ ਕਿਤੇ ਉਹਨਾਂ ਦੇ ਸ਼ਬਦਾਂ ਦਾ ਭਾਰ ਤੇਰੇ ਦਿਲ ਤੇ ਪਿਆ ਨਾ, ਉਹ ਨਹੀਂ ਝੱਲਿਆ ਜਾਣਾ, ਉਹ ਨਹੀਂ ਝੱਲ ਹੁੰਦਾ। ਕਿਉਂਕਿ ਮਹਾਰਾਜ ਨੇ ਬਾਣੀ ਦੇ ਵਿੱਚ ਇੰਨਾ ਕੁ ਜ਼ਿਆਦੇ ਸਾਨੂੰ ਰੱਬ ਦੇ ਨਾਲ ਜੋੜਿਆ, ਬਹੁਤ ਪਿਆਰ ਭਰੀ ਬਾਣੀ ਹੈ ਮਹਾਰਾਜ ਦੀ। ਆਪਾਂ ਪੜ੍ਹਿਆ ਨਹੀਂ ਜੀ ਸਾਚੀ ਪ੍ਰੀਤ ਹਮ, ਆਜੋ ਪੜ੍ਹ ਲਈਏ, ਥੋੜਾ ਰੌਲਾ ਜਿਹਾ ਪਈ ਜਾਂਦਾ, ਉਹਨਾਂ ਚਿਰ ਪੜ੍ਹ ਕੇ ਆਪਾਂ ਅੱਗੇ।